ਕਿਵੇਂ ਹੋ ਸਾਰੇ? ਕੀ ਹਾਲ ਚਾਲ ਨੇ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਸ ਅੱਜ ਮੈਂ ਕਿਹਾ ਚਲੋ ਵੀਡੀਓ ਬਣਾਈਏ ਹੁਣ। ਵੀਡੀਓ ਤਾਂ ਆਪਾਂ ਰੋਜ਼ ਹੀ ਬਣਾਉਂਦੇ ਹਾਂ ਤੇ ਥੋੜ੍ਹਾ ਲੇਟ ਹੋ ਜਾਂਦੇ ਹਾਂ ਕਿਉਂਕਿ ਹੁਣ ਸਕੂਲ ਜਾਣਾ ਪੈਂਦਾ। ਸਕੂਲ ਜਾਣ ਤੋਂ ਬਾਅਦ ਕਿਉਂਕਿ ਕੰਮਕਾਜ ਜਿਹੜਾ ਹੈ ਨਾ ਘਰ ਦਾ ਕਰਨਾ, ਫਿਰ ਉਸ ਤੋਂ ਬਾਅਦ ਵਿਹਲੇ ਹੋਣਾ, ਫਿਰ ਵੀਡੀਓ ਬਣਾਉਣੀ, ਇਹ ਸੌਖਾ ਕੰਮ ਤਾਂ ਨਹੀਂ ਲੱਗ ਰਿਹਾ ਮੈਨੂੰ, ਕਿਉਂਕਿ Busy ਬਹੁਤ ਹੋ ਗਈ ਲਾਈਫ, ਹੈ ਨਾ। ਅਤੇ ਹੁਣ ਬਸ ਆਪਾਂ ਇਹੀ ਕਹਿੰਦੇ ਹਾਂ ਕਿ ਚਲੋ ਕਦੀ ਇਹ ਰਿਲੈਕਸ ਮਾਈਂਡ ਹੋ ਜਾਏਗਾ, ਹੈ ਨਾ, ਪੋਸੀਬਲ ਹੋ ਜਾਊਗਾ ਕਿ ਆਪਾਂ ਜਲਦੀ ਜਲਦੀ ਬਣਾਈਏ। ਅਤੇ ਉਸ ਤੋਂ ਬਾਅਦ ਅੱਜ ਪਹਿਲਾਂ ਸਕੂਲ ਗਈ, ਹੈ ਨਾ, ਫਿਰ ਇੱਕ ਆਟੋ ਨਾਲ ਵੀ ਗੱਲ ਹੋਈ ਕਿ ਸ਼ਾਇਦ ਉਹ ਸਵੇਰੇ ਆ ਜਾਏਗਾ। ਅਤੇ ਚਲੋ ਪਰਮਾਤਮਾ ਦੀ ਦਇਆ ਨਾਲ ਸਾਰਿਆਂ ਦੀ ਕੁਛ ਨਾ ਕੁਛ ਚੰਗਾ ਮਾੜਾ ਮੋਟਾ ਘਟਿਤ ਹੁੰਦਾ ਨਾ, ਅਤੇ ਦਿਲ ਨੂੰ ਥੋੜ੍ਹੀ ਜਿਹੀ ਸਕੂਨ ਮਿਲਦੀ ਹੈ। ਅਤੇ ਉਸ ਤੋਂ ਬਾਅਦ ਫਿਰ ਸਕੂਲ ਦੇ ਕੰਮ ਤਾਂ ਇੱਦਾਂ ਹੀ ਹੁੰਦੇ ਆ, ਸਾਰਾ ਦਿਨ ਕਿਚ ਕਿਚ ਵਾਲਾ ਕੰਮ ਹੈ। ਪੇਪਰ ਬਣਾ ਰਹੇ ਹਾਂ, ਫਿਰ ਟੈਸਟ ਆ ਗਏ ਆ, ਬਸ ਕਦੀ ਕੁਛ ਕਦੀ ਕੁਛ ਚੱਲਦਾ ਹੀ ਹੈ। ਅਤੇ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਹਾਲਾਤਾਂ ਬਾਰੇ ਵੀ ਅੱਜ ਸੁਣਿਆ, ਕਈ ਜਗ੍ਹਾ 'ਤੇ ਕਿਸੇ ਨੂੰ ਗੋਲੀ ਮਾਰ ਰਹੇ, ਕੁਛ ਕਰ ਰਹੇ ਆ, ਹੈ ਨਾ। ਪਤਾ ਨਹੀਂ ਹੈ ਵੀ ਕੀ ਹੋ ਰਿਹਾ ਅਤੇ ਕੀ ਨਹੀਂ ਹੋ ਰਿਹਾ। ਇਹ ਤਾਂ ਸਰਕਾਰਾਂ ਦੇ ਮੈਟਰ ਹੁੰਦੇ ਆ ਅਤੇ ਉਹਨਾਂ ਨੇ ਹੀ ਸੰਭਾਲਣੇ ਆ। ਅਤੇ ਬਾਕੀ ਤੁਸੀਂ ਸੁਣਾਓ। ਆਪਾਂ ਸਾਰੇ ਜਿਹੜੇ ਨੈੱਟ 'ਤੇ ਚੱਲਦੇ ਆ, ਉਹ ਤਾਂ ਬਸ ਇੱਦਾਂ ਹੀ ਹੈ ਹਾਲਾਤ। ਪਹਿਲਾਂ ਵੀ ਆਪਾਂ ਵੀਡੀਓ ਜਦੋਂ ਵੀ ਬਣਾਉਂਦੇ ਸੀ, ਕਈ ਵਾਰ ਪੰਜਾਬ ਦੇ ਹਾਲਾਤਾਂ ਬਾਰੇ ਗੱਲ ਕਰਦੇ ਸੀਗੇ, ਹੈ ਨਾ। ਪਰ ਗੱਲ ਵੀ ਕੀ ਕਰਨੀ ਹੈਗੀ ਆ, ਹੈ ਨਾ। ਕੋਈ ਇੰਡਸਟਰੀਲਿਸਟ ਹੁੰਦੇ ਆ, ਪਤਾ ਨਹੀਂ ਉਹਨਾਂ ਦੇ ਕੋਈ ਝਗੜੇ ਹੁੰਦੇ ਆ, ਫਿਰੌਤੀਆਂ ਮੰਗੀਆਂ ਜਾਂਦੀਆਂ, ਕੋਈ ਗੈਂਗਸਟਰਾਂ ਨਾਲ ਝਗੜੇ ਪਏ ਹੁੰਦੇ ਆ ਅਤੇ ਉਹਨਾਂ ਦੀ ਮਾਰ ਧਾੜ ਲੱਗੀ ਹੋਈ ਆ, ਕਦੀ ਕੁਛ ਕਦੀ ਕੁਛ, ਮਤਲਬ ਕੋਈ ਸਮੂਥ ਜਿਹੀ ਚੀਜ਼ ਤਾਂ ਨਹੀਂ ਹੈਪਨ ਹੋ ਰਹੀ ਕਿ ਜਿਹੜੀ ਆਪਾਂ ਦੇਖੀਏ ਕਿ ਵੀ ਇਹ ਬਹੁਤ ਵਧੀਆ ਕੰਮ ਹੋ ਗਿਆ, ਹੈ ਨਾ। ਅਤੇ ਬਾਕੀ ਰਹੀ ਗੱਲ ਲੋਕਾਂ ਦੀਆਂ ਆਪਣੀਆਂ ਦੁੱਖ ਪਰੇਸ਼ਾਨੀਆਂ ਬਹੁਤ ਹੁੰਦੀਆਂ, ਹੈ ਨਾ। ਅਤੇ ਜਦੋਂ ਆਪਣੇ ਘਰੇ ਦੁੱਖ ਪਰੇਸ਼ਾਨੀਆਂ ਹੁੰਦੀਆਂ ਤਾਂ ਕਿਸੇ ਦੂਸਰੇ ਦੀਆਂ ਦੁੱਖ ਪਰੇਸ਼ਾਨੀਆਂ ਵੀ ਨਜ਼ਰ ਨਹੀਂ ਆਉਂਦੀਆਂ ਕਈਆਂ। ਪਰ ਸਭ ਦਾ ਹੀ ਦੁੱਖ ਵੰਡਾਉਣਾ ਚਾਹੀਦਾ ਅਤੇ ਦੁੱਖ ਸੁਣਨਾ ਵੀ ਚਾਹੀਦਾ। ਜੇ ਕਿਸੇ ਦਾ ਕੋਈ ਫੈਮਿਲੀ ਮੈਂਬਰ ਲੋਸ ਹੋ ਗਿਆ ਅਤੇ ਸਾਡੇ ਦੋ ਬੋਲ ਹਮਦਰਦੀ ਦੇ ਹੁੰਦੇ ਆ ਅਤੇ ਇਹਦੇ ਨਾਲ ਉਹ ਜੀਅ ਵਾਪਸ ਨਹੀਂ ਆ ਜਾਏਗਾ। ਅਤੇ ਜੇ ਅਸੀਂ ਨਹੀਂ ਵੀ ਬੋਲਾਂਗੇ ਤਾਂ ਵੀ ਅਗਲਿਆਂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ। ਪਰ ਹਾਂ, ਥੋੜ੍ਹਾ ਔਖਾ ਸਮਾਂ ਹੁੰਦਾ ਨਾ ਜਦੋਂ ਸਾਰੇ ਹੀ ਕੰਡੋਲੈਂਸ ਕਰਦੇ ਆ ਅਤੇ ਉਹ ਸੌਖਾ ਨਿਕਲ ਜਾਂਦਾ।
ਤੇ ਛੋਟੇ ਛੋਟੇ ਬੱਚੇ ਹੁੰਦੇ ਆ ਤੇ ਉਹਨਾਂ ਦੀਆਂ ਮਾਵਾਂ, ਪੇਰੈਂਟਸ ਵਿੱਚੋਂ ਇੱਕ ਜਣਾ ਚਲੇ ਜਾਂਦਾ ਤੇ ਜ਼ਿੰਦਗੀ ਜੀਣੀ ਹੀ ਔਖੀ ਹੋ ਜਾਂਦੀ ਹੈ। ਤੇ ਤੁਸੀਂ ਇਹ ਦੇਖੋ ਬਈ ਹਾਲਾਤ ਐਵੇਂ ਗੁਜ਼ਰਦੇ ਜਾਂਦੇ ਆ, ਸਮਾਂ ਲੰਘਦਾ ਜਾਂਦਾ। ਦੇਖ ਲਓ, ਆਪਾਂ ਕਹਿੰਦੇ happy new year, happy new year, 6 ਮਹੀਨੇ ਬੀਤ ਗਏ, ਸੱਤਵਾਂ ਚੜ੍ਹ ਗਿਆ ਤੇ ਕੋਈ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ, ਹੈ ਨਾ, ਇੰਨਾ ਬੰਦਾ ਕਦੀ ਪੇਪਰ ਆ ਗਏ, ਕਦੀ ਕੁਛ ਆ ਗਏ, ਇੱਦਾਂ ਚੱਲਦੇ ਰਹਿੰਦੇ ਆ। ਤੇ ਇੱਦਾਂ ਕਰਦਿਆਂ ਕਰਾਉਂਦਿਆਂ ਸਾਲ ਜਿਹੜਾ ਹੁਣ ਆਹ ਵਾਲੇ 6 ਮਹੀਨੇ ਤਾਂ ਪਤਾ ਹੀ ਨਹੀਂ ਲੱਗਣੇ ਕਿਵੇਂ ਬੀਤ ਜਾਣੇ ਆ। ਦਿਨ ਛੋਟੇ ਹੋਣੇ ਆ ਤੇ ਕਈ ਵਾਰੀ ਨਾ ਕੋਈ ਆਪਾਂ ਇੱਦਾਂ ਕਹਿੰਦੇ ਆ ਨਾ ਕਿ ਪਤਾ ਹੀ ਨਹੀਂ ਲੱਗਦਾ, ਹੈ ਨਾ, Busy ਹੁੰਦੇ ਆ, ਕਦੀ ਇੱਧਰ ਪੇਪਰ ਆ ਜਾਂਦੇ, ਕਦੀ ਇੱਧਰ ਪੇਪਰ ਆ ਜਾਂਦੇ, ਕਦੀ ਇਹ ਕੰਮ ਕਰਦੇ ਆ, ਕਦੀ ਇਹ। ਘਰ ਆ ਕੇ ਥੱਕ ਕੇ ਸੌਂਈਦਾ ਅਤੇ ਫਿਰ ਟਿਊਸ਼ਨ ਪੜ੍ਹਾਈ ਦੀ ਹੈ ਅਤੇ ਉਸ ਤੋਂ ਬਾਅਦ ਮਤਲਬ ਕਿ ਚੰਗੀ ਤਰ੍ਹਾਂ ਬੰਦਾ ਰੈਸਟ ਵੀ ਨਹੀਂ, ਫਿਰ ਘਰ ਦਾ ਕੰਮ ਕਰੋ, ਫਿਰ ਰੀਲਾਂ ਵੀ ਬਣਾਉਣੀਆਂ, ਰੋਟੀ ਰੂਟੀ ਖਾਣਾ ਖਾਣਾ, ਯੇ ਕਰੋ, ਵੋ ਕਰੋ, ਕੰਮ ਕੋਈ ਨਾ ਕੋਈ ਜਿਹੜਾ ਕੰਮ ਪਿਆ ਹੀ ਰਹਿੰਦਾ ਅਤੇ ਉਹਨਾਂ ਸਾਰੇ ਕੰਮਾਂ ਨੂੰ ਵੀ ਕਰਨਾ ਪੈਂਦਾ ਅਤੇ ਰੀਲ ਵੀ ਬਣਾਉਣੀ ਪੈਂਦੀ ਹੈ। ਅਤੇ ਜਦੋਂ ਕੋਈ ਲਾਈਕ, ਸ਼ੇਅਰ, ਫੋਲੋ ਨਹੀਂ ਕਰਦਾ ਅਤੇ ਉਸ ਟਾਈਮ ਮਨ ਨੂੰ ਦੁੱਖ ਜਿਹਾ ਵੀ ਬੜਾ ਹੁੰਦਾ। ਅਤੇ ਕਿਉਂਕਿ ਫਿਰ ਬੰਦਾ ਮਿਹਨਤ ਲਾਵੇ, ਉਸ ਦਾ ਫਲ ਵੀ ਨਾ ਮਿਲੇ ਨਾ, ਤੇ ਫਿਰ ਮੁਸ਼ਕਿਲ ਹੈ। ਗਿਵ ਅਪ ਨਹੀਂ ਕਰਨਾ, ਕਿਉਂਕਿ ਹੌਸਲਾ ਛੱਡ ਦੇਣ ਨਾਲ ਕਾਮਯਾਬੀਆਂ ਨਹੀਂ ਮਿਲਦੀਆਂ। ਕਾਮਯਾਬੀ ਹਾਸਲ ਕਰਨ ਲਈ ਬਹੁਤ ਸਖਤ ਮਿਹਨਤ ਕਰਨੀ ਪੈਂਦੀ ਹੈ ਤੇ ਉਹ ਆਪਾਂ ਕਰੀ ਜਾਂਦੇ ਹਾਂ ਹਾਲੇ ਤੱਕ ਤਾਂ। ਹੌਲੀ ਹੌਲੀ ਕਰਕੇ ਇੱਕ ਇੱਕ ਸਟੈਪ ਅੱਗੇ ਵੱਧਦੇ ਜਾਂਦੇ ਹਾਂ ਤੇ ਪਰਮਾਤਮਾ ਦੀ ਦਇਆ ਨਾਲ ਕਿਸੇ ਦਿਨ ਬਹੁਤ ਚੰਗਾ ਅੱਗੇ ਵੱਧ ਜਾਵਾਂਗੇ। ਜਿਵੇਂ ਹੀ ਹਾਲਾਤ ਨਜ਼ਰ ਆਉਂਦੇ ਰਹਿੰਦੇ ਆ, ਉਵੇਂ ਕੁਛ ਨਾ ਕੁਛ ਤਾਂ ਜ਼ਿੰਦਗੀ 'ਚ ਘਟਿਤ ਹੁੰਦਾ ਹੀ ਰਹਿੰਦਾ ਹੈ ਤੇ ਕੋਈ ਬੰਦਾ ਉੱਥੇ ਵਕਤ ਦੇ ਹਾਲਾਤਾਂ ਤੋਂ ਉੱਥੇ ਖੜ੍ਹਾ ਨਹੀਂ ਹੁੰਦਾ। ਮੂਵਮੈਂਟ ਤਾਂ ਹਰ ਦੀ ਲਾਈਫ ਵਿੱਚ ਕੋਈ ਨਾ ਕੋਈ ਜ਼ਰੂਰ ਕੋਈ ਹੁੰਦੀ ਹੈ ਤੇ ਲਾਈਫ ਚੇਂਜ ਵੀ ਹੁੰਦੀ ਹੈ। ਇਹ ਤਾਂ ਕੋਈ ਬਾਹਰੋਂ ਆਉਂਦਾ ਤੇ ਉਹ ਹੀ ਦੱਸੇਗਾ, ਇੱਥੋਂ ਰਹਿੰਦੇ ਲੋਕਾਂ ਨੂੰ ਇਸ ਦਾ ਪਤਾ ਘੱਟ ਹੀ ਲੱਗਦਾ। ਤੇ ਬਾਕੀ ਸਾਰਿਆਂ ਨੂੰ ਫਿਰ ਅੱਜ ਦੀ।